ਤੇ ਮੈਂ ਰਾਤੀ ਸਾਢੇ ਕੁ ਅੱਠ ਵਜੇ ਨਾਲ ਅਸੀਂ ਬੰਦ ਕਰਕੇ ਗਏ ਆ ਦੁਕਾਨ।
ਹਾਂ।
ਰਾਤੀ ਬਾਰਾਂ ਸਾਢੇ ਇੱਕ ਵਜੇ ਨਾਲ ਆਣ ਕੇ ਤੇ ਇਹਨਾਂ ਨੇ ਸਾਰਾ ਸਮਾਨ ਦੀ ਚੋਰੀ ਕਰ ਲਈ ਇੱਥੋਂ। ਡਰਾਈ ਫਰੂਟ ਲੈ ਗਏ ਜੇ, ਦੇਸੀ ਘਿਓ ਲੈ ਗਏ ਜੇ, ਤੇਲ ਲੈ ਗਏ ਜੇ, ਸਾਬਣ ਦੇ ਸੈੱਟ ਲੈ ਗਏ ਡੈਟੋਲ ਦੇ।
ਤੇ ਪਤਾ ਉਦੋਂ
ਪਹਿਲਾਂ ਵੀ ਚੋਰੀ ਹੋਈ ਸਿਆਲ 'ਚ, ਉਦੋਂ ਵੀ ਨਹੀਂ ਕੁਝ ਕੋਈ ਇਹਨਾਂ ਨੇ ਹੋਇਆ ਕੋਈ।
ਤੇ ਉਦੋਂ ਕਿੰਨਾ ਕੁ ਨੁਕਸਾਨ ਹੋਇਆ ਸੀ?
ਉਦੋਂ ਵੀ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਹੋਇਆ।
ਯਾਨੀ ਕਿ ਦੋ।
ਇਹ ਤੇ ਮਹਾਰਾਜ ਕੀ ਪਤਾ ਕਿੱਦਾਂ ਚੱਲਣਾ ਜੀ, ਇੱਥੇ ਕੀ ਕਿਸੇ ਨੇ ਕੰਮ ਕਰਨਾ ਜੀ।
ਹੁਣ ਪੁਲਿਸ
ਸਾਲੇ ਆਣ ਕੇ ਮੌਕਾ ਵੇਖ ਗਏ।
ਕੀ ਕਹਿੰਦੇ ਆ?
ਕਹਿੰਦੇ ਤੁਹਾਨੂੰ ਬੰਦੇ ਦੇ ਦਿੱਤੇ ਆ ਦੋ, ਨਾਲ ਕੈਮਰੇ ਚੈੱਕ ਕਰਾ ਦਿੰਦੇ।
ਹਾਂਜੀ।
ਨਾਮ ਮੇਰਾ ਵਿਨੈ ਕੁਮਾਰ। ਇਹ ਅਲੀਵਾਲ ਰੋਡ ਦੇ ਸਾਡੀ ਸ਼ੋਪ ਆ ਗੁਪਤਾ ਐਂਡ ਸੰਸ। ਇੱਥੇ ਕੋਈ ਨਾ ਕੋਈ ਰੋਜ਼ ਵਾਰਦਾਤ ਹੁੰਦੀ ਰਹਿੰਦੀ ਆ। ਅੱਜ ਸਾਡੇ ਰਾਤ ਨੂੰ ਸਾਡੇ ਬਾਰਾਂ ਵਜੇ ਰਾਤੀ ਸਾਡੇ ਆਪਣੀ ਸ਼ੋਪ ਦੀ ਵਾਰਦਾਤ ਹੋ ਗਈ ਆ, ਜਿਸ ਕਰਕੇ ਸਾਡਾ ਕਿੰਨਾ ਨੁਕਸਾਨ ਕਰ ਗਏ ਆ ਤੇ ਕੈਸ਼ ਵੀ ਪਿਆ ਸੀ ਤੇ ਨਾਲ ਹੋਰ ਐਕਸਟਰਾ ਸਮਾਨ ਵੀ ਕਿੰਨਾ ਲੈ ਗਏ ਆ। ਤੇ ਨਾ ਕੋਈ ਕਾਰਵਾਈ ਹੁੰਦੀ ਆ ਤੇ ਹਰ ਰੋਜ਼ ਨਾ ਕੋਈ ਕੋਈ ਨੁਕਸਾਨ ਹੁੰਦਾ ਰਹਿੰਦਾ ਰੋਡ ਉੱਤੇ। ਕੋਈ ਸੁਣਾਈ ਨਹੀਂ, ਕੋਈ ਕੋਈ ਚੌਂਕੀਦਾਰ ਨਹੀਂ, ਕੋਈ ਪਹਿਰੇਦਾਰ ਨਹੀਂ ਹੁੰਦੀ ਤੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪੈਸੇ ਕੀ ਸਾਡੀ ਇਹ ਹੈਲਪ ਕੀਤੀ ਜਾਵੇ ਕਿ ਇਹ, ਅਮ, ਚ- ਬੰਦੇ ਫੜੇ ਜਾਂਦੇ ਨੇ, ਫ- ਫੜੇ ਬੰਦੇ ਤੇ ਕਾਬੂ ਕਰਨ। ਕੋਈ ਨਾ ਕੋਈ ਇੱਥੇ ਕੋਈ ਨੁਕਸਾਨ ਹੁੰਦਾ ਰਹਿੰਦਾ ਵਾ।
ਜੇ ਟੋਟਲ ਗੱਲ ਕੀਤੀ ਜਾਵੇ ਤਾਂ ਨੁਕਸਾਨ ਕਿੰਨਾ ਕੁ ਹੋ ਗਿਆ?
ਪੰਦਰਾਂ ਵੀਹ ਹਜ਼ਾਰ ਕੈਸ਼ ਪਿਆ ਸੀ, ਉਹ ਲੈ ਗਏ ਆ। ਹੁਣ ਪਤਾ ਨਹੀਂ ਹੁੰਦਾ ਦੁਕਾਨ ਕਰਨੇ ਕਾਂ ਤੇ ਸਮਾਨ ਕਿੰਨਾ ਪਿਆ ਹੁੰਦਾ ਵਾ ਐਕਸਟਰਾ, ਉਹ ਗਿਣਤੀ ਤੇ ਹੁੰਦੀ ਨਹੀਂ ਆ। ਤੇ ਔਰ ਹੁਣ ਆਪ- ਆਪਣੇ ਆਪਣੇ ਜਿੰਨਾ ਮਰਜ਼ੀ ਲੈ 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 ਕੇ ਸਮਾਨ।